ਮੇਰੇ ਨਾਲ ਚੈਨਲ ਤੇ ਜੁੜ ਚੁੱਕੇ ਦੋਸਤਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਰ ਵਾਰ ਦੀ ਤਰ੍ਹਾਂ ਆਪਾਂ ਫਿਰ ਇੱਕ ਵਾਰ ਲੈ ਕੇ ਹਾਜ਼ਰ ਹਾਂ ਤੁਹਾਡੇ ਲਈ ਰੁਜ਼ਗਾਰ ਸੂਚਨਾ। ਅੱਜ ਦੀ ਜਿਹੜੀ ਰੁਜ਼ਗਾਰ ਸੂਚਨਾ, ਇਹ ਸਥਾਨਕ ਸਰਕਾਰ ਪੰਜਾਬ ਚੰਡੀਗੜ੍ਹ ਦੇ ਵਿਭਾਗ ਵਿੱਚ ਨਗਰ ਨਿਗਮ ਬਠਿੰਡਾ ਦੁਆਰਾ ਸਫਾਈ ਸੇਵਕਾਂ ਦੀਆਂ ਅਸਾਮੀਆਂ ਲਈ ਜਿਹੜਾ ਹੈਗਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। ਜੇ ਆਪਾਂ ਕੁੱਲ ਅਸਾਮੀਆਂ ਦੀ ਗੱਲ ਕਰੀਏ ਤਾਂ ਕੁੱਲ ਜਿਹੜੀਆਂ 597 ਅਸਾਮੀਆਂ, ਜਿਨ੍ਹਾਂ ਦੇ ਵਿੱਚੋਂ ਸਫਾਈ ਸੇਵਕ ਦੀਆਂ ਜਿਹੜੀਆਂ ਹੈਗੀਆਂ 538 ਅਸਾਮੀਆਂ ਤੇ ਸੀਵਰਮੈਨ ਦੀਆਂ ਜਿਹੜੀਆਂ ਹੈਗੀਆਂ ਉਹ 59 ਅਸਾਮੀਆਂ। ਕੰਟਰੈਕਟ ਤੇ ਜਿਹੜੀ ਹੈਗੀ ਇਹ ਭਰਤੀ ਕੀਤੇ ਜਾਣੇ ਹੈਗੇ ਤੇ ਕੰਟਰੈਕਟ ਤੇ ਰੱਖੇ ਸਫਾਈ ਸੇਵਕਾਂ ਤੇ ਸੀਵਰਮੈਨਾਂ ਨੂੰ ਜਿਹੜੇ ਕਿਰਤ ਵਿਭਾਗ ਦੁਆਰਾ ਨਿਰਧਾਰਤ ਰੇਟ ਹੁੰਦੇ ਆ, ਜਿਨ੍ਹਾਂ ਨੂੰ ਆਪਾਂ ਡੀਸੀ ਰੇਟ ਵੀ ਕਹਿ ਦਿੰਦੇ ਹੈਗੇ, ਉਹਨਾਂ ਅਨੁਸਾਰ ਜਿਹੜੀ ਹੈਗੀ ਆ ਤਨਖਾਹ ਦਿੱਤੀ ਜਾਣੀ ਹੈ। ਇਹਨਾਂ ਅਸਾਮੀਆਂ ਲਈ ਅਪਲਾਈ ਕਰਨ ਦੀ ਜੇ ਆਪਾਂ ਆਖਰੀ ਮਿਤੀ ਦੀ ਗੱਲ ਕਰੀਏ ਤਾਂ 4 ਨਵੰਬਰ 2025 ਹੈ, ਸ਼ਾਮ ਨੂੰ 5 ਵਜੇ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਇਹਨਾਂ ਦੇ ਵਿੱਚ ਜਿਹੜਾ ਹੈਗਾ ਰਾਖਵਾਂਕਰਨ ਸੰਬੰਧੀ ਹਦਾਇਤਾਂ ਜਿਹੜੀਆਂ ਸਰਕਾਰ ਦਾ ਰੋਸਟਰ ਹੈਗਾ ਰਾਖਵਾਂਕਰਨ ਦਾ, ਉਸ ਦੇ ਅਨੁਸਾਰ ਹੋਣਗੀਆਂ। ਤੇ ਇਹਦੇ ਲਈ ਜੇਕਰ ਕੋਈ ਵੀ ਸੋਧ ਆਉਂਦੀ ਹੈ ਇਸ ਭਰਤੀ ਦੇ ਸੰਬੰਧੀ ਤਾਂ ਜਿਹੜੀ ਉਹ ਹੈਗੀ ਹੈ ਤੁਸੀਂ www.mcbathinda.com ਤੇ ਜਿਹੜਾ ਹੈਗਾ ਜਾ ਕੇ ਦੇਖ ਸਕਦੇ ਹੋ। ਧੰਨਵਾਦ ਜੀ।